ਅੰਮ੍ਰਿਤਪਾਲ ਦਾ ਜਿਹੜਾ ਐਜ ਆ, ਉਹ ਕਾਫੀ ਜ਼ਿਆਦਾ ਅੱਗੇ ਵੱਧ ਚੁੱਕਿਆ ਹੈਗਾ। ਪਰ ਜਿਹੜਾ ਖਡੂਰ ਸਾਹਿਬ ਦੇ ਵਿੱਚ ਕੀ ਹੋਇਆ ਕਿ ਜਿਹੜੇ ਵਿਰਸਾ ਸਿੰਘ ਵਲਟੋਹਾ ਲਾ ਲਓ, ਚਾਹੇ ਕੁਲਵੀਰ ਜੀਰਾ ਲਾ ਲਓ ਜਾਂ ਮੰਨਾ ਲਾ ਲਓ ਬੀਜੇਪੀ ਦੇ, ਇਹਨਾਂ ਦੀ ਜਿਹੜੇ ਵੀ ਵਰਕਰ ਸੀਗੇ ਜਾਂ ਇਹਨਾਂ ਦੇ ਮੋਢੀ ਸਰਪੰਚ ਸੀਗੇ, ਆਗੂ ਸੀਗੇ, ਉਹਨਾਂ ਨੇ ਵੀ ਇੱਕ ਤਰਫਾ ਐਲਾਨ ਕਰ ਦਿੱਤਾ ਵੀ ਅਸੀਂ ਚਾਹੇ ਤੁਹਾਨੂੰ ਵੋਟ ਪਾ ਦਈਏ, ਪਰ ਸਾਡੇ ਨਾਲ ਜਿਹੜੇ ਪਿੱਛੇ ਪਰਿਵਾਰ ਹੈ ਜਾਂ ਸਾਡੇ ਸਮਰਥਕ ਨੇ, ਉਹ ਤੁਹਾਡੇ ਨਾਲ ਚੱਲਣ ਨੂੰ ਤਿਆਰ ਨਹੀਂ ਹੈਗੇ। ਐਂ ਲੱਗ ਰਿਹਾ ਸੀ ਫਿਲਮ ਸਿਟੀ ਚੰਡੀਗੜ੍ਹ ਜਾਂ ਮੋਹਾਲੀ ਨਹੀਂ, ਉਹ ਫਰੀਦਕੋਟ ਹੈਗੀ ਹੈ। ਇੱਕਦਮ ਸਰਬਜੀਤ ਦੇ ਹੱਕ ਦੇ ਵਿੱਚ ਉਹ ਲਹਿਰ ਬਣਨੀ ਸ਼ੁਰੂ ਹੋ ਗਈ ਹੈ। ਉਹਦਾ ਨੁਕਸਾਨ ਅਸੀਂ ਮੰਨੀਏ ਕਿ ਵੀ ਕਿਹਨੂੰ ਹੋ ਸਕਦਾ ਹੈਗਾ? ਉਹਦਾ ਜਿਹੜਾ ਨੁਕਸਾਨ ਹੈ, ਕਰਮਜੀਤ ਅਨਮੋਲ ਨੂੰ ਮੋਟੇ ਤੌਰ ਤੇ ਹੋ ਰਿਹਾ ਹੈਗਾ। ਜੇ ਅਸੀਂ ਉਸ ਹਰ ਪਿੰਡ ਦੇ ਵਿੱਚ ਖਡੂਰ ਸਾਹਿਬ ਦੇ ਜਿੱਥੇ ਜਿੱਥੇ ਵੀ ਖਾਲਸਾ ਵੀਰ ਗਈ ਹੈ ਜਾਂ ਨਹੀਂ ਵੀ ਗਈ, ਤੁਹਾਨੂੰ ਇੱਕ ਐਗਜ਼ਾਮਪਲ ਜ਼ਰੂਰ ਮਿਲੇਗੀ। ਹਰ ਹਲਕੇ ਦੇ ਵਿੱਚ ਤਿੰਨ ਤੋਂ ਚਾਰ ਮੁੰਡੇ ਉਹ ਪੱਕਾ ਮਿਲਣਗੇ ਜਿਨ੍ਹਾਂ ਨੇ ਪਹਿਲੇ ਚਿੱਟਾ ਲਾਉਂਦੇ ਸੀਗੇ, ਨਸ਼ਾ ਕਰਦੇ ਸੀਗੇ, ਉਹਨਾਂ ਨੇ ਕੋਈ ਸਿੱਖੀ ਸਰੂਪ ਨਹੀਂ ਸੀਗਾ, ਉਹਨਾਂ ਨੇ ਨਸ਼ੇ ਛੱਡੇ, ਸਿੱਖੀ ਸਰੂਪ ਦੇ ਵਿੱਚ ਆਏ ਤੇ ਉਹਨਾਂ ਦੀ ਜ਼ਿੰਦਗੀ ਬਦਲ ਗਈ। ਕਿਉਂਕਿ ਇੱਦਾਂ ਹੈਗਾ ਕਿ ਜਿਹੜੀ ਕਾਂਗਰਸ ਹੈ ਜਾਂ ਬੀਜੇਪੀ ਹੈ, ਸ਼ਹਿਰ ਦੇ ਵਿੱਚ ਕੁਛ ਨਾ ਕੁਛ ਵੋਟ ਲੈ ਜਾਂਦੀ ਹੈ, ਪਰ ਬੀਜੇਪੀ ਦਾ ਵੀ ਗ੍ਰਾਫ ਪਿਛਲੇ ਕੁਛ ਦਿਨਾਂ ਤੋਂ ਉੱਤੇ ਆਇਆ ਹੈਗਾ, ਜਿਹਦਾ ਕਾਰਨ ਇਹ ਹੋਇਆ ਕਿ ਜਦੋਂ ਅੰਮ੍ਰਿਤਪਾਲ ਦੀ ਐਂਟਰੀ ਹੁੰਦੀ ਹੈ, ਐਂਟਰੀ ਉਹਨੇ ਸ਼ੁਰੂ ਕਿੱਥੋਂ ਕੀਤੀ? ਪਹਿਲਾਂ ਤਾਂ ਉਹਨਾਂ ਨੇ ਦਸਤਾਰਬੰਦੀ ਸ਼ੁਰੂ ਕੀਤੀ, ਉਹਨਾਂ ਨੇ ਕਿਹਾ ਅੰਮ੍ਰਿਤ ਛਕੋ, ਗੁਰੂ ਦੇ ਲੜ ਲੱਗੋ। ਨਾਲ ਹੀ ਉਹਨਾਂ ਨੇ ਜਿਹੜਾ ਨਸ਼ੇ ਦੇ ਵਿਰੁੱਧ ਜਿਹੜਾ ਕਦਮ ਚੁੱਕਿਆ, ਉਹਨਾਂ ਨੇ ਜਿਹੜੀ ਖਾਲਸਾ ਵੀਰ ਸੀਗੀ ਉਹ ਖਡੂਰ ਸਾਹਿਬ ਦੇ ਹਲਕੇ ਦੇ ਵਿੱਚ ਜ਼ਿਆਦਾ ਕੱਢੀ ਹੈਗੀ, ਜਿਹਦੇ ਵਿੱਚ ਉਹਨਾਂ ਨੇ ਹਰ ਪਿੰਡ ਦੇ ਵਿੱਚ ਤਿੰਨ ਤਿੰਨ ਦਿਨ ਲਾਏ ਹੈਗੇ ਨੇ।
ਲੋਕ ਸਭਾ ਚੋਣਾਂ ਪੂਰੀ ਤਰ੍ਹਾਂ ਨਾਲ ਭਖ ਚੁੱਕੀਆਂ ਨੇ, ਪ੍ਰਚਾਰ ਜਿਹੜਾ ਉਹ ਹੰਦਿਆਂ ਤੇ ਪਹੁੰਚ ਗਿਆ, ਉਮੀਦਵਾਰ ਪੂਰਾ ਜ਼ੋਰ ਲਾ ਰਹੇ ਨੇ, ਪਰ ਪੰਜਾਬ ਦੀਆਂ ਤਿੰਨ ਐਸੀਆਂ ਸੀਟਾਂ ਨੇ ਜਿੱਥੇ ਪੰਥਕ ਧਿਰਾਂ ਦੇ ਵੱਲੋਂ ਪੂਰਾ ਜ਼ੋਰ ਲਾਇਆ ਜਾ ਰਿਹਾ। ਖਾਸ ਕਰਕੇ ਦੋ ਆਜ਼ਾਦ ਉਮੀਦਵਾਰਾਂ ਨੇ ਪੰਜਾਬ ਦੀ ਇਸ ਵਾਰ ਚੁਣਾਵੀ ਹਵਾ ਦਾ ਰੁਖ ਹੀ ਬਦਲ ਕੇ ਰੱਖ ਦਿੱਤਾ ਹੈ। ਪਹਿਲੀ ਗੱਲ ਖਡੂਰ ਸਾਹਿਬ ਦੀ ਹੈ ਤੇ ਦੂਜੀ ਫਰੀਦਕੋਟ ਦੀ। ਆਖਿਰਕਾਰ ਫਰੀਦਕੋਟ ਅਤੇ ਖਡੂਰ ਸਾਹਿਬ ਤੇ ਸੰਗਰੂਰ ਦੇ ਵਿੱਚ ਗਰਾਊਂਡ ਤੇ ਕੀ ਰਿਪੋਰਟ ਹੈ, ਗਰਾਊਂਡ ਦੀ ਕੀ ਰਿਪੋਰਟ ਹੈ, ਉਹ ਰਿਪੋਰਟ ਜਾਣਨ ਦੇ ਲਈ ਸਾਡੇ ਨਾਲ ਮੌਜੂਦ ਨੇ ਮਨਦੀਪ ਹੁਰੀ, ਜਿਨ੍ਹਾਂ ਨੇ ਲਗਾਤਾਰ, ਸੀਨੀਅਰ ਪੱਤਰਕਾਰ ਨੇ, ਲਗਾਤਾਰ ਗਰਾਊਂਡ ਤੇ ਘੁੰਮ ਕੇ ਦੇਖਿਆ ਹੈ, ਖਾਸ ਕਰਕੇ ਖਡੂਰ ਸਾਹਿਬ ਤੇ ਫਰੀਦਕੋਟ ਹਲਕਿਆਂ ਦੇ ਵਿੱਚ, ਕਿ ਉੱਥੇ ਹਵਾ ਕਿਹੋ ਜਿਹੀ ਵਗ ਰਹੀ ਹੈ। ਇੰਨੀ ਗਰਮੀ ਦੇ ਵਿੱਚ ਜਿਹੜੀ ਹੀਟ ਵੇਵ ਚੱਲ ਰਹੀ ਹੈ, ਤਾਂ ਇਹਨਾਂ ਆਜ਼ਾਦ ਉਮੀਦਵਾਰਾਂ ਦੇ ਹੱਕ 'ਚ ਕਿੰਨੀ ਕੁ ਵੇਵ ਹੈ ਜਿਹੜੀ ਉਹ ਖੜੀ ਹੋ ਪਾ ਰਹੀ ਹੈ, ਕੀ ਸਮੀਕਰਨ ਨੇ, ਕਿਉਂ ਇਹ ਵੇਵ ਬਣੀ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਸੀਨੀਅਰ ਪੱਤਰਕਾਰ ਮਨਦੀਪ ਹੁਰੀ ਨੇ। ਮਨਦੀਪ ਜੀ, ਖਡੂਰ ਸਾਹਿਬ ਦਾ ਕੀ ਹਾਲਾਤ ਨੇ, ਕਿਵੇਂ ਸਾਰੀ ਹਵਾ ਇੱਕੋ ਲਖਤ ਬਦਲਦੀ ਤੁਹਾਨੂੰ ਦਿਖਾਈ ਦਿੱਤੀ ਹੈ?
ਵੇਖਿਆ ਜਾਵੇ ਕਿ ਲਾਲਜੀਤ ਸਿੰਘ ਭੁੱਲਰ ਜਿਹੜੇ ਕੈਬਨਿਟ ਮੰਤਰੀ ਨੇ, ਉਹ ਸਾਰਿਆਂ ਨਾਲੋਂ ਪਹਿਲਾਂ ਉਹਨਾਂ ਦੀ ਅਨਾਉਂਸਮੈਂਟ ਹੁੰਦੀ ਉਸ ਸੀਟ ਤੋਂ।
ਪਰ ਜਦੋਂ ਅੰਮ੍ਰਿਤਪਾਲ ਸਿੰਘ ਦਾ ਐਂਟਰੀ ਹੁੰਦੀ ਹੈ, ਸਮੀਕਰਨ ਇੱਕਦਮ ਬਦਲਦੇ ਨੇ। ਉਹ ਕਿਵੇਂ ਬਦਲਦੇ ਨੇ? ਉਹਦਾ ਅਸਲੀ ਕਾਰਨ ਇਹ ਹੈ ਕਿ ਅਸੀਂ ਉਹ ਜਿਹੜੀ ਸੀਟ ਹੈ, ਉਹ ਅਸੀਂ ਜਦੋਂ ਕਵਰ ਕੀਤੀ, ਘੱਟੋ ਘੱਟ ਉਹਨੂੰ ਹਫਤਾ ਲਾਇਆ। ਉਹ ਸੀਟ ਤੇ ਇੱਦਾਂ ਹੋਇਆ ਕਿ ਜਿਹੜੇ ਲੋਕ ਨੇ, ਜਿਹੜੇ ਪਿੰਡਾਂ ਦੇ ਲੋਕ ਨੇ ਜਾਂ ਸ਼ਹਿਰ ਦੇ ਲੋਕ ਨੇ, ਉਹਨਾਂ ਦਾ ਜਿਹੜਾ ਮੁੱਖ ਮੁੱਦਾ ਹੈ ਉਹ ਹੈ ਨਸ਼ਾ। ਉਹ ਕਹਿੰਦੇ ਜੀ ਸਾਨੂੰ ਗਲੀਆਂ, ਨਾਲੀਆਂ, ਸਾਨੂੰ ਕੋਈ ਵੀ ਕੱਚੀ ਪੱਕੀ ਸੜਕ ਨਾਲ ਕੋਈ ਦਿੱਕਤ ਨਹੀਂ ਹੈ, ਸਭ ਕੁਝ ਹੈਗਾ, ਵਿਕਾਸ ਪਹਿਲਾਂ ਵੀ ਹੁੰਦਾ ਸੀ, ਹੁਣ ਵੀ ਹੁੰਦਾ ਆ ਰਿਹਾ। ਜਿਹੜਾ ਉਹ ਸੀਟ ਦੇ ਉੱਤੇ ਨਸ਼ੇ ਦਾ ਮੁੱਦਾ ਭਾਰੂ ਪੈ ਰਿਹਾ ਹੈਗਾ, ਉਹ ਤਾਂ ਹੈ ਕਿਉਂਕਿ ਅਕਾਲੀ ਦਲ ਵੇਲੇ ਵੀ ਨਸ਼ਾ ਸੀ, ਕਾਂਗਰਸ ਵੇਲੇ ਵੀ ਨਸ਼ਾ ਸੀ। ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿਹਾ ਵੀ 4 ਹਫ਼ਤੇ ਦੇ ਅੰਦਰ ਅੰਦਰ ਮੈਂ ਨਸ਼ੇ ਦਾ ਲੱਕ ਤੋੜਾਂਗਾ, ਪਰ ਗੱਲ ਨਹੀਂ ਬਣੀ। ਸਿੱਟ ਬਣਾਈ, ਵੱਡੇ ਵੱਡੇ ਅਫਸਰ ਇਸ ਸਿੱਟ ਦੇ ਮੁਖੀ ਬਣਾਏ ਗਏ। ਪਰ ਜਦੋਂ ਗੱਲ ਆਈ ਆਮ ਆਦਮੀ ਪਾਰਟੀ 2022 ਦੇ ਵਿੱਚ ਉਹਨਾਂ ਨੇ ਆਪਣੀ ਜਿਹੜਾ ਚੋਣ ਮੈਨੀਫੈਸਟੋ ਦੇ ਵਿੱਚ, ਚਾਹੇ ਅਰਵਿੰਦ ਕੇਜਰੀਵਾਲ ਹੋਣ, ਚਾਹੇ ਭਗਵੰਤ ਮਾਨ ਹੋਣ, ਉਹਨਾਂ ਨੇ ਮੁੱਖ ਤੌਰ ਤੇ ਕਿਹਾ ਵੀ ਅਸੀਂ ਵੀ 4 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਿਆਂਗੇ, ਪਰ ਨਸ਼ਾ ਅਜੇ ਤੱਕ ਵੀ ਖਤਮ ਨਹੀਂ ਹੋਇਆ। ਜਿਹਦਾ ਕਾਰਨ ਇਹ ਹੋਇਆ ਕਿ ਜਦੋਂ ਅੰਮ੍ਰਿਤਪਾਲ ਦੀ ਐਂਟਰੀ ਹੁੰਦੀ ਹੈ, ਐਂਟਰੀ ਉਹਨੇ ਸ਼ੁਰੂ ਕਿੱਥੋਂ ਕੀਤੀ? ਪਹਿਲਾਂ ਤਾਂ ਉਹਨਾਂ ਨੇ ਦਸਤਾਰਬੰਦੀ ਸ਼ੁਰੂ ਕੀਤੀ, ਉਹਨਾਂ ਨੇ ਕਿਹਾ ਅੰਮ੍ਰਿਤ ਛਕੋ, ਗੁਰੂ ਦੇ ਲੜ ਲੱਗੋ। ਨਾਲ ਹੀ ਉਹਨਾਂ ਨੇ ਜਿਹੜਾ ਨਸ਼ੇ ਦੇ ਵਿਰੁੱਧ ਜਿਹੜਾ ਕਦਮ ਚੁੱਕਿਆ, ਉਹਨਾਂ ਨੇ ਜਿਹੜੀ ਖਾਲਸਾ ਵੀਰ ਸੀਗੀ ਉਹ ਖਡੂਰ ਸਾਹਿਬ ਦੇ ਹਲਕੇ ਦੇ ਵਿੱਚ ਜ਼ਿਆਦਾ ਕੱਢੀ ਹੈਗੀ, ਜਿਹਦੇ ਵਿੱਚ ਉਹਨਾਂ ਨੇ ਹਰ ਪਿੰਡ ਦੇ ਵਿੱਚ ਤਿੰਨ ਤਿੰਨ ਦਿਨ ਲਾਏ ਹੈਗੇ ਨੇ। ਜੇ ਅਸੀਂ ਉਸ ਹਰ ਪਿੰਡ ਦੇ ਵਿੱਚ ਖਡੂਰ ਸਾਹਿਬ ਦੇ ਜਿੱਥੇ ਜਿੱਥੇ ਵੀ ਖਾਲਸਾ ਵੀਰ ਗਈ ਹੈ ਜਾਂ ਨਹੀਂ ਵੀ ਗਈ, ਤੁਹਾਨੂੰ ਇੱਕ ਐਗਜ਼ਾਮਪਲ ਜ਼ਰੂਰ ਮਿਲੇਗੀ। ਹਰ ਹਲਕੇ ਦੇ ਵਿੱਚ ਤਿੰਨ ਤੋਂ ਚਾਰ ਮੁੰਡੇ ਉਹ ਪੱਕਾ ਮਿਲਣਗੇ ਜਿਨ੍ਹਾਂ ਨੇ ਪਹਿਲੇ ਚਿੱਟਾ ਲਾਉਂਦੇ ਸੀਗੇ, ਨਸ਼ਾ ਕਰਦੇ ਸੀਗੇ, ਉਹਨਾਂ ਨੇ ਕੋਈ ਸਿੱਖੀ ਸਰੂਪ ਨਹੀਂ ਸੀਗਾ, ਉਹਨਾਂ ਨੇ ਨਸ਼ੇ ਛੱਡੇ, ਸਿੱਖੀ ਸਰੂਪ ਦੇ ਵਿੱਚ ਆਏ ਤੇ ਉਹਨਾਂ ਦੀ ਜ਼ਿੰਦਗੀ ਬਦਲ ਗਈ, ਜਿਹਦੇ ਕਰਕੇ ਪਿੰਡ ਦੇ ਵਿੱਚ ਜਾਂ ਜਿਹੜੇ ਘਰ ਦੇ ਵਿੱਚ ਮਾਹੌਲ ਬਦਲਿਆ ਵੀ ਇਹੀ ਇੱਕ ਬੰਦਾ ਜਿਹਦੇ ਕਰਕੇ ਨਸ਼ੇ ਤੋਂ ਅਸੀਂ ਦੂਰ ਰਹਿ ਸਕਦੇ ਹਾਂ, ਅਸੀਂ ਆਪਣੀ ਜਵਾਨੀ ਬਚਾ ਲਈਏ। ਔਰਤਾਂ ਇੱਥੋਂ ਤੱਕ ਕਹਿੰਦੀਆਂ ਰਹੀਆਂ ਕਿ ਜਿਹੜਾ ਅੰਮ੍ਰਿਤਪਾਲ ਆ, ਜਦੋਂ ਤੱਕ ਉਹ ਨਹੀਂ ਆਏ ਸੀ ਸਾਡੇ ਇਹਦਾ ਪ੍ਰਚਾਰ ਕਰਨ, ਸਾਡੇ ਪਿੰਡਾਂ ਦੇ ਵਿੱਚ ਖਾਲਸਾ ਵੀਰ ਨਹੀਂ ਕੱਢਣ, ਅਸੀਂ ਕੀ ਕੀਤਾ, ਅਸੀਂ ਆਪਣੇ ਬੱਚਿਆਂ ਨੂੰ ਬਾਹਰ ਨਹੀਂ ਕੱਢਦੇ ਸੀਗੇ। ਇੱਕ ਮਾਹੌਲ ਸੀਗਾ, ਮਾਹੌਲ ਇੱਥੋਂ ਹੀ ਸ਼ੁਰੂ ਹੁੰਦਾ, ਜਿਹੜਾ ਮੁੱਢ ਵੱਜਦਾ ਨਾ ਉਹ ਇੱਥੋਂ ਹੁੰਦਾ ਕਿ ਜਿਹੜੇ ਉਹਨਾਂ ਨੇ ਖਾਲਸਾ ਵੀਰ ਕੱਢੀ, ਨਸ਼ੇ ਤੋਂ ਦੂਰ ਕੀਤਾ, ਉਦੋਂ ਤੱਕ ਬਿਲਕੁਲ ਸਹੀ ਚੱਲ ਰਿਹਾ ਸੀਗਾ। ਪਰ ਜਦੋਂ ਇਹ ਜਿਹੜਾ ਪੂਰਾ ਐਪੀਸੋਡ ਹੁੰਦਾ ਹੈ, ਥਾਣਾ ਘੇਰਿਆ ਜਾਂਦਾ ਹੈ, ਥਾਣਾ ਘੇਰਨ ਤੋਂ ਬਾਅਦ ਜਿਹੜਾ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਹੈ, ਲੋਕ ਫਿਰ ਗੁੱਸੇ ਦੇ ਵਿੱਚ ਆ ਗਏ ਵੀ ਉਹ ਤੇ ਮਾੜਾ ਕੰਮ ਕਰ ਕੀ ਰਿਹਾ ਸੀਗਾ, ਉਹ ਤਾਂ ਚੰਗਾ ਕੰਮ ਕਰ ਰਿਹਾ ਸੀਗਾ, ਜਿਹਦੇ ਕਰਕੇ ਉਹ ਜਿਹੜੀ ਲੋਕਾਂ ਨੂੰ ਲੱਗਿਆ ਵੀ ਉਹਦੇ ਨਾਲ ਧੱਕਾ ਹੋਇਆ, ਉਹਦੇ ਮਾਪੇ ਨਾਲ ਵੀ ਧੱਕਾ ਹੋਇਆ, ਜਿਹੜੀ ਉਹ ਸਿੰਪਥੀ ਹੈ ਉਹ ਅੰਮ੍ਰਿਤਪਾਲ ਦੇ ਨਾਲ ਚਲੀ ਗਈ। ਪਰ ਜਿਹੜਾ ਖਡੂਰ ਸਾਹਿਬ ਦੇ ਵਿੱਚ ਕੀ ਹੋਇਆ ਕਿ ਜਿਹੜੇ ਵਿਰਸਾ ਸਿੰਘ ਵਲਟੋਹਾ ਲਾ ਲਓ, ਚਾਹੇ ਕੁਲਬੀਰ ਜੀਰਾ ਲਾ ਲਓ ਜਾਂ ਮੰਨਾ ਲਾ ਲਓ ਬੀਜੇਪੀ ਦੇ, ਇਹਨਾਂ ਦੀ ਜਿਹੜੇ ਵੀ ਵਰਕਰ ਸੀਗੇ ਜਾਂ ਇਹਨਾਂ ਦੇ ਮੋਢੀ ਸਰਪੰਚ ਸੀਗੇ, ਆਗੂ ਸੀਗੇ, ਉਹਨਾਂ ਨੇ ਵੀ ਇੱਕ ਤਰਫਾ ਐਲਾਨ ਕਰ ਦਿੱਤਾ ਵੀ ਅਸੀਂ ਚਾਹੇ ਤੁਹਾਨੂੰ ਵੋਟ ਪਾ ਦਈਏ, ਪਰ ਸਾਡੇ ਨਾਲ ਜਿਹੜੇ ਪਿੱਛੇ ਪਰਿਵਾਰ ਹੈ ਜਾਂ ਸਾਡੇ ਸਮਰਥਕ ਨੇ, ਉਹ ਤੁਹਾਡੇ ਨਾਲ ਚੱਲਣ ਨੂੰ ਤਿਆਰ ਨਹੀਂ ਹੈਗੇ। ਖਡੂਰ ਸਾਹਿਬ ਦੇ ਵਿੱਚ ਇਹ ਸਥਿਤੀ ਕਾਫੀ ਹੱਦ ਤੱਕ ਕੀ ਜਿਹੜੀ ਨੁਕਸਾਨ ਹੋ ਰਿਹਾ, ਨੁਕਸਾਨ ਕਿਹਨੂੰ ਨੁਕਸਾਨ ਹੋ ਰਿਹਾ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਦਾ।
ਕਿਹਦਾ ਕਿਹਦਾ ਹੋ ਰਿਹਾ?
ਵਿਰਸਾ ਸਿੰਘ ਮੰਨਿਆ ਜਾ ਰਿਹਾ ਸੀਗਾ ਵੀ ਸ਼੍ਰੋਮਣੀ ਅਕਾਲੀ ਦਲ ਹੋ ਸਕਦਾ ਉਹ 'ਤੇ ਉਮੀਦਵਾਰ ਨਾ ਉਤਾਰੇ। ਹੋਇਆ ਇੰਜ, ਵਿਰਸਾ ਸਿੰਘ ਵਲਟੋਹਾ ਦੀ ਐਂਟਰੀ ਹੁੰਦੀ ਹੈ। ਜਦੋਂ ਵਿਰਸਾ ਸਿੰਘ ਵਲਟੋਹਾ ਦੀ ਐਂਟਰੀ ਹੁੰਦੀ ਹੈ ਤੇ ਅਕਾਲੀ ਦਲ ਦੇ ਵਿੱਚ ਆਵਾਜ਼ ਉੱਠਣੀ ਸ਼ੁਰੂ ਹੋ ਜਾਂਦੀ ਹੈ ਅੰਦਰ ਅੰਦਰ ਹੀ ਅੰਦਰ। ਕੁਝ ਜਿਹੜੇ ਵੱਡੇ ਲੀਡਰ, ਜਿਹਨਾਂ ਦਾ ਅਸੀਂ ਨਾਂ ਨਹੀਂ ਲੈ ਸਕਦੇ, ਉਹਨਾਂ ਨੇ ਇਹ ਗੱਲ ਕਹੀ ਕਿ ਇਹ ਜਿਹੜੇ ਅੰਮ੍ਰਿਤਪਾਲ ਦੇ ਖਿਲਾਫ ਅਸੀਂ ਨਾ ਲਈਏ, ਅਸੀਂ ਆਪਣਾ ਉਮੀਦਵਾਰ ਨਾ ਉਤਾਰੀਏ, ਜਿਹਦੇ ਕਰਕੇ ਸਾਨੂੰ ਨੁਕਸਾਨ ਹੋ ਸਕਦਾ ਹੈਗਾ। ਜਿਹਦੇ ਵਿੱਚ ਹੁਣ ਜਿਹੜੇ ਤਾਜ਼ੀ ਐਗਜ਼ਾਮਪਲ ਦੇਖ ਸਕਦੇ ਹੋ, ਜਿਹੜੇ ਆਦੇਸ਼ ਪ੍ਰਤਾਪ ਕੈਰੋਂ ਨੇ, ਸੁਖਬੀਰ ਸਿੰਘ ਬਾਦਲ ਦੇ ਜੀਜਾ ਨੇ, ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਜਿਹਦੇ ਕਰਕੇ ਜਿਹੜਾ ਇਹ ਮਾਹੌਲ ਬਣਿਆ ਹੈਗਾ ਉੱਥੇ ਅਸੀਂ ਵੀ ਮੰਨ ਸਕਦੇ ਹਾਂ ਅੰਮ੍ਰਿਤਪਾਲ ਦੀ ਜਿਹੜੀ ਐਜ ਨਹੀਂ ਹੈ, ਉਹਦੀ ਲੀਡ ਕਾਫੀ ਜ਼ਿਆਦਾ ਵੱਧ ਚੁੱਕੀ ਹੈਗੀ ਹੈ। ਜਿਹੜੀ ਪਾਰਟੀਆਂ ਨੇ, ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਉਹਦਾ ਨੁਕਸਾਨ ਤੇ ਹੋਇਆ ਹੋਇਆ, ਕਾਂਗਰਸ ਦਾ ਵੀ ਨੁਕਸਾਨ ਹੋਇਆ। ਕਾਂਗਰਸ ਨੂੰ ਬੜੇ ਹਲਕਿਆਂ ਦੇ ਵਿੱਚ ਉਹਦੇ ਨਾਲ ਜਿਹੜੇ ਵਰਕਰ ਨੇ ਉਹ ਤੁਰਨ ਨੂੰ ਤਿਆਰ ਨਹੀਂ ਹੈਗੇ। ਜਿਹੜਾ ਇੱਕ ਭਾਜਪਾ, ਭਾਜਪਾ ਦੀ ਤਾਂ ਪਹਿਲੇ ਵੀ ਪਿੰਡਾਂ ਦੇ ਵਿੱਚ ਕੋਈ ਬੜਾ ਵਧੀਆ ਪਰਫੋਰਮੈਂਸ ਨਹੀਂ ਹੈਗੀ। ਜਿਹੜੇ ਕਿਸਾਨਾਂ ਵੱਲੋਂ ਜਿਹੜਾ ਉਹਨੂੰ ਘੇਰਿਆ ਜਾ ਰਿਹਾ ਹੈਗਾ, ਭਾਜਪਾ ਤੇ ਸਿਰਫ ਸਾਨੂੰ ਜੋ ਲੱਗਦਾ ਵੀ ਉਹ ਇਸੇ ਵਾਸਤੇ ਲੜ ਰਹੀ ਹੈਗੀ ਹੈ ਕਿ ਇੱਕ ਜਿਹੜੀ ਸਾਡੀ ਵੋਟ ਪਰਸੈਂਟ ਹੈ, ਹਾਂ, ਉਹ ਸ਼ੇਅਰ ਥੋੜ੍ਹਾ ਜਿਹਾ ਵੱਧ ਜੇ, ਉਹ 'ਤੇ ਲੱਗੀ ਹੋਈ ਹੈ ਵੀ ਅਸੀਂ ਕਿਵੇਂ ਨਾ ਕਿਵੇਂ ਕਰਕੇ ਸ਼ਹਿਰ ਦੇ ਵਿੱਚੋਂ ਜਿਵੇਂ ਅਸੀਂ ਆਪਣਾ ਜੋ ਵੀ ਭਾਜਪਾ ਨੇ ਪਿਛਲੇ 3-4 ਮਹੀਨੇ ਤੋਂ ਇੱਕ ਕਈ ਕੰਪੇਨ ਚਲਾਈ ਹੈਗੀ ਹੈ, ਜਾਂ ਉਹ ਧਰਮ ਨੂੰ ਲੈ ਕੇ ਚਲਾਈ ਹੈਗੀ ਹੈ, ਉਹ ਸੋਚਦੇ ਨੇ ਅਸੀਂ ਕਿਤੇ ਨਾ ਕਿਧਰੇ ਥੋੜ੍ਹੀ ਬਹੁਤੀ ਜਿਹੜੀ ਨਾ ਉਹ ਪੋਲਰਾਈਜੇਸ਼ਨ ਕਰਨ 'ਚ ਅਸੀਂ ਕਾਮਯਾਬ ਹੋ ਜਾਈਏ। ਤੇ ਜਿਹੜੀ ਖਡੂਰ ਸਾਹਿਬ ਸੀਟ ਹੈ, ਇਹਦੇ ਵਿੱਚ ਸਾਰੀ ਪਾਰਟੀਆਂ ਨੂੰ ਨੁਕਸਾਨ ਹੋ ਰਿਹਾ। ਅੰਮ੍ਰਿਤਪਾਲ ਦਾ ਜਿਹੜਾ ਐਜ ਆ ਉਹ ਕਾਫੀ ਜ਼ਿਆਦਾ ਅੱਗੇ ਵੱਧ ਚੁੱਕਿਆ ਹੈਗਾ।
ਇਹ ਅੰਮ੍ਰਿਤਪਾਲ ਦੀ ਗੱਲ ਹੋ ਗਈ। ਜੇਕਰ ਆਪਾਂ ਇਹੀ ਗੱਲ, ਕਿਉਂਕਿ ਪਹਿਲਾਂ ਲੱਗਦਾ ਨਹੀਂ ਸੀਗਾ ਕਿ ਫਰੀਦਕੋਟ ਦੇ ਵਿੱਚ ਇੱਕੋ ਦਮ ਹਵਾ ਬਦਲੂਗੀ, ਬਹੁਤ ਸੋਹਣਾ ਐਜ ਸੀਗਾ ਕਰਮਜੀਤ ਅਨਮੋਲ। ਤੁਸੀਂ ਫਰੀਦਕੋਟ ਘੁੰਮ ਕੇ ਦੇਖਿਓ, ਉੱਥੇ ਕਿਵੇਂ ਦੀ ਹਵਾ ਵਗਦੀ ਹੈ ਇਸ ਸਮੇਂ?
ਦੇਖੋ ਜੀ, ਅੱਜ ਤੋਂ 10 ਦਿਨ ਪਹਿਲਾਂ ਕਰਮਜੀਤ ਅਨਮੋਲ ਮੀਡੀਆ ਦੇ ਵਿੱਚ ਵੀ, ਲੋਕਾਂ ਦੇ ਵਿੱਚ ਵੀ ਜਾਂ ਪਿੰਡਾਂ ਦੇ ਵਿੱਚ ਵੀ ਇੱਕ ਚਰਚਾ ਸੀਗੀ ਵੀ ਕਰਮਜੀਤ ਅਨਮੋਲ ਲੀਡ ਕਰ ਰਹੇ ਨੇ, ਐਜ ਹੈਗਾ ਉਹਨਾਂ ਦਾ। ਪਰ ਜਿਹੜੀ ਬਾਕੀ ਪਾਰਟੀਆਂ ਨੇ ਉਹਨਾਂ ਦਾ ਐਜ ਇਸ ਕਰਕੇ ਨਹੀਂ ਮੰਨਿਆ ਜਾ ਰਿਹਾ ਸੀਗਾ ਕਿਉਂਕਿ ਐਂ ਲੱਗ ਰਿਹਾ ਸੀ ਵੀ ਕਿਸੇ ਵੀ ਪਾਰਟੀ ਨੇ ਉਹਨਾਂ ਸਖਤ ਕੈਂਡੀਡੇਟ ਨਹੀਂ ਦਿੱਤਾ, ਮੁਕਾਬਲੇ ਦੇ ਕੈਂਡੀਡੇਟ ਨਹੀਂ ਦਿੱਤਾ। ਕਾਂਗਰਸ 'ਤੇ ਵੀ ਆਰੋਪ ਲੱਗੇ ਵੀ ਉਹਨੇ ਬੜਾ ਹਲਕਾ ਜਿਹਾ ਉਮੀਦਵਾਰ ਉਤਾਰ ਦਿੱਤਾ ਹੈਗਾ ਉੱਥੇ। ਚਲੋ, ਇਹ ਤਾਂ ਇਹਨਾਂ ਪਾਰਟੀਆਂ ਨੇ ਦੇ ਜਿਹੜੇ ਉਮੀਦਵਾਰ ਉਹਨਾਂ ਦੀ ਗੱਲ ਹੋ ਗਈ। ਕਰਮਜੀਤ ਅਨਮੋਲ ਦੀ ਗੱਲ ਕਰ ਲਈ, ਕਰਮਜੀਤ ਅਨਮੋਲ ਬਿਲਕੁਲ ਸਹੀ ਚੱਲ ਰਹੇ ਸੀਗੇ। ਉਹਨਾਂ ਦੇ ਹੱਕ ਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਸਿਤਾਰੇ, ਗਿੱਪੀ ਗਰੇਵਾਲ ਲਾ ਲਓ, ਚਾਹੇ ਮੈਂਡੀ ਤੱਕਰ ਲਾ ਲਓ, ਮਤਲਬ ਸਾਰਿਆਂ ਦੀ ਗੱਲ ਕਰ ਲਓ ਤੁਸੀਂ, ਪੂਰੀ ਪੂਰੀ ਜਿਹੜੀ ਫਿਲਮ ਇੰਡਸਟਰੀ ਹੈ ਨਾ, ਉਹ ਆ ਕੇ ਫਰੀਦਕੋਟ, ਐਂ ਲੱਗ ਰਿਹਾ ਸੀ ਫਿਲਮ ਸਿਟੀ ਚੰਡੀਗੜ੍ਹ ਜਾਂ ਮੋਹਾਲੀ ਨਹੀਂ, ਉਹ ਫਰੀਦਕੋਟ ਹੈਗੀ ਹੈ। ਤੇ ਇਸ ਕਰਕੇ ਜਿਹੜੇ ਕਰਮਜੀਤ ਅਨਮੋਲ ਦਾ ਜਿਹੜਾ ਫੈਕਟਰ ਸੀਗਾ ਉਹ ਵੱਧ ਰਿਹਾ ਸੀਗਾ।
ਪਰ ਜਿਹੜੀ ਪਿਛਲੇ ਕੁਝ ਦਿਨਾਂ ਤੋਂ ਇੱਕ ਗੇਮ ਬਦਲੀ ਹੈਗੀ ਹੈ, ਉਹ ਕਿਵੇਂ ਬਦਲੀ ਹੈ? ਬੇਅੰਤ ਸਿੰਘ ਦੇ ਜਿਹੜੇ ਸੁਪੁੱਤਰ ਨੇ ਸਰਬਜੀਤ ਸਿੰਘ ਖਾਲਸਾ, ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਲੀਡ ਵਧੀ ਹੈਗੀ ਹੈ, ਜਿਹੜੀ ਪੰਥਕ ਅਸੀਂ ਕਈ ਵਾਰ ਮੰਨ ਲੈਂਦੇ ਹਾਂ ਵੀ ਪੰਥਕ ਵੋਟ ਕੀ ਹੁੰਦੀ ਹੈ, ਪੰਥਕ ਜਿਹੜੇ ਲੋਕ ਸੋਚ ਰੱਖਦੇ ਹੈਗੇ ਨੇ, ਇੱਕਦਮ ਸਰਬਜੀਤ ਦੇ ਹੱਕ ਦੇ ਵਿੱਚ ਉਹ ਲਹਿਰ ਬਣਨੀ ਸ਼ੁਰੂ ਹੋ ਗਈ ਹੈ। ਉਹਦਾ ਨੁਕਸਾਨ ਅਸੀਂ ਮੰਨੀਏ ਕਿ ਵੀ ਕਿਹਨੂੰ ਹੋ ਸਕਦਾ ਹੈਗਾ? ਉਹਦਾ ਜਿਹੜਾ ਨੁਕਸਾਨ ਹੈ ਕਰਮਜੀਤ ਅਨਮੋਲ ਨੂੰ ਮੋਟੇ ਤੌਰ ਤੇ ਹੋ ਰਿਹਾ ਹੈਗਾ। ਉਹ ਕਿਵੇਂ ਹੋ ਰਿਹਾ? ਕਿਉਂਕਿ ਉਹ ਲੀਡ ਤੇ ਸਨ, ਉਹਨਾਂ ਨੂੰ ਤਾਂ ਹੋ ਰਿਹਾ। ਜਿਹੜੇ ਪੰਥਕ ਵੋਟ ਸੀਗੀ, ਜਿਹੜੀ ਖੁਸ਼ ਸੀਗੀ ਜਾਂ ਜ਼ਿਮੀਂਦਾਰ ਨੇ ਜਿਹੜੇ ਪਿੰਡਾਂ ਦੇ ਨੇ, ਉਹ ਬਿਜਲੀ ਨੂੰ ਲੈ ਕੇ ਤੇ ਕਿਤੇ ਨਾ ਕਿਤੇ ਤੇ ਸੰਤੁਸ਼ਟ ਹੈ ਹੀ ਨੇ ਵੀ ਸਾਨੂੰ 12 ਘੰਟੇ ਬਿਜਲੀ।
ਕਹਿੰਦੇ ਵੀ ਨੇ ਇਹ ਗੱਲ।
ਇਹ ਗੱਲ ਕਹਿੰਦੇ ਵੀ ਹੈਗੇ ਨੇ। ਤੇ ਜਿਹੜੇ ਕਰਮਜੀਤ ਅਨਮੋਲ ਨੇ, ਉਹ ਬਿਲਕੁਲ ਸਹੀ ਜਾਣਦੇ ਸੀਗੇ। 10 ਦਿਨ ਪਹਿਲਾਂ ਜਿਹੜੇ ਸਰਬਜੀਤ ਸਿੰਘ, ਜਿਨ੍ਹਾਂ ਦੀ ਕੁਝ ਵੀਡੀਓ ਵਾਇਰਲ ਹੁੰਦੀਆਂ ਨੇ, ਉਹ ਕੁਝ ਵੀਡੀਓ ਦੇ ਵਿੱਚ ਰੋਣ ਲੱਗ ਜਾਂਦੇ ਨੇ ਤੇ ਉਹਨਾਂ ਨੂੰ ਇੱਕ ਸਵਾਲ ਕੀਤਾ ਗਿਆ, ਉਹਨਾਂ ਨੂੰ ਕਿਹਾ ਕਿ ਤੁਸੀਂ ਪ੍ਰਚਾਰ ਕਿਵੇਂ ਕਰ ਪਾਓਗੇ, ਤੁਹਾਡੇ ਸਾਹਮਣੇ ਤੇ ਕਰਮਜੀਤ ਅਨਮੋਲ ਇੰਨਾ ਵੱਡਾ ਮੁੱਖ ਮੰਤਰੀ ਰੋਡ ਸ਼ੋਅ ਤੇ ਤੁਸੀਂ ਤਾਂ ਇਕੱਲੇ ਤੁਰੇ ਫਿਰਦੇ ਹੋ। ਉਹਨੇ ਇੱਕ ਹੀ ਸਟੇਟਮੈਂਟ ਦਿੱਤੀ, ਉਹਦੇ ਨਾਲ ਤੇ ਸਿਤਾਰੇ ਨੇ, ਫਿਲਮਾਂ ਵਾਲੇ ਨੇ, ਵੱਡੇ ਵੱਡੇ ਲੋਕ ਨੇ, ਮੁੱਖ ਮੰਤਰੀ ਸਾਹਿਬ ਨੇ, ਮੇਰੇ ਨਾਲ ਕੋਈ ਵੀ ਨਹੀਂ। ਜੇ ਮੇਰੇ ਨਾਲ ਕੋਈ ਖੜ੍ਹਾ ਹੈ ਤਾਂ ਉਹ ਪੰਥ ਹੀ ਕਿਧਰੇ ਖੜ੍ਹਾ ਹੋਊਗਾ, ਹੋਰ ਕੋਈ ਇਹਦੇ ਇਲਾਵਾ ਮੇਰੇ ਨਾਲ ਕੋਈ ਖੜ੍ਹਾ ਨਹੀਂ ਹੋਏਗਾ। ਉਹੀ ਗੱਲ ਹੋਈ, ਲੋਕਾਂ ਜਿਹੜੀ ਉਹ ਖਡੂਰ ਸਾਹਿਬ ਵਾਲੀ ਜਿਹੜੀ ਹਵਾ ਹੈ ਨਾ, ਉਹ ਨਾ ਐਂਟਰ ਕਰ ਗਈ ਫਰੀਦਕੋਟ ਦੇ ਵਿੱਚ।
ਉਹ ਵੀ ਆ ਗਈ।
ਅਸੀਂ ਗੱਲ ਕੀਤੀ ਕਾਫੀ ਪਿੰਡਾਂ ਦੇ ਵਿੱਚ ਵੀ, ਜਿੱਥੇ ਗਏ ਹਾਂ ਉੱਥੇ ਤੇ ਮੰਨ ਕੇ ਚੱਲੋ ਕਿ ਸਾਨੂੰ ਕੁਛ ਕਾਫੀ ਲੋਕ ਰਲਵੇਂ ਮਿਲਵੇਂ ਰਿਸਪੌਂਸ ਮਿਲਿਆ। ਸਰਬਜੀਤ ਜਿਹੜੇ ਆਜ਼ਾਦ ਉਮੀਦਵਾਰ ਨੇ, ਤੁਸੀਂ ਇਹ ਵੇਖੋ, ਇੱਕ ਆਜ਼ਾਦ ਉਮੀਦਵਾਰ ਜਿਹਦੀ 15 ਦਿਨ ਪਹਿਲਾਂ ਕੋਈ ਗੱਲਬਾਤ ਹੀ ਕੋਈ ਨਹੀਂ ਸੀ, ਉਹ ਐਵੇਂ ਵੀ ਕੋਈ ਘਰ ਵੀ ਬਹਿ ਗਏ ਸੀਗੇ ਵੀ ਠੀਕ ਹੈ, ਮੈਂ ਕਰਨਾ ਉਹ ਕਰ ਲੂੰਗਾ, ਇੱਕ ਹਾਜ਼ਰੀ ਲਵਾ ਲਾਂਗਾ ਕਿ ਮੈਂ ਚੋਣ ਲੜੀ ਸੀ।
ਅਚਾਨਕ ਹੀ ਹੋਇਆ।
ਉਹਨਾਂ ਨੇ ਜਿਹੜੀ 10 ਦਿਨ ਤੋਂ ਜਿਹੜੀ ਹਵਾ ਬਣੀ, ਉਹਦੇ ਕਰਕੇ ਉਹਦਾ ਅਸਰ ਇਹ ਹੋਇਆ ਕਿ ਜਿਹੜਾ ਉਹਨਾਂ ਦਾ ਮਾਰਚ ਹੈ, ਟਰੈਕਟਰ ਮਾਰਚ ਹੈ, ਲੋਕਾਂ ਦੀਆਂ ਲੰਬੀਆਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ, ਟਰੈਕਟਰ ਦਾ ਕਾਫਲਾ ਲੰਬਾ ਹੋ ਗਿਆ। ਜਿਹੜੇ ਲੋਕ ਆਪ ਮੁਹਾਰੇ ਉਹਦੇ ਰੋਡ ਸ਼ੋਅ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ, ਆਪ ਤੇਲ ਪਵਾ ਕੇ। ਅਸੀਂ ਖੁਦ ਇੱਕ ਰੋਡ ਸ਼ੋਅ ਕਵਰ ਕੀਤਾ, ਮੰਨ ਕੇ ਚੱਲੀਏ ਕਿ ਅਸੀਂ ਅੱਧਾ ਘੰਟਾ ਰੋਡ ਸ਼ੋਅ ਕਵਰ ਕੀਤਾ, ਅੱਧੇ ਘੰਟੇ ਦੇ ਵਿੱਚ ਮੰਨ ਕੇ ਚੱਲੋ ਕਿ 100-150 ਟਰੈਕਟਰ ਲੰਘ ਗਿਆ ਹੋਊਗਾ ਹੌਲੀ ਹੌਲੀ ਕਰਕੇ। ਤੇ ਜਿਹੜੇ ਲੋਕ ਆਪ ਆ ਰਹੇ ਨੇ, ਆਪ ਸ਼ਮੂਲੀਅਤ ਕਰ ਰਹੇ ਨੇ, ਇਹਦਾ ਮਤਲਬ ਇਹ ਹੈ ਵੀ ਇਹ ਜਿਹੜੀ ਐਜ ਲੈਂਦੀ ਪਾਰਟੀ ਹੈ ਜਾਂ ਕਰਮਜੀਤ ਅਨਮੋਲ ਹੈ, ਉਹਨਾਂ ਨੂੰ ਨੁਕਸਾਨ ਤੇ ਹੋਏਗਾ ਹੋਏਗਾ, ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਨੁਕਸਾਨ ਹੋਣ ਵਾਲਾ ਹੈ।
ਉਹ ਕਿਵੇਂ?
ਉਹ ਐਵੇਂ ਪੰਥਕ ਪਾਰਟੀ ਮੰਨਦੀ ਆਪਣੇ ਆਪ ਨੂੰ, ਉਹ ਕਹਿੰਦੀ ਵੀ ਸਿੱਖਾਂ ਦੀ ਜੇ ਕੋਈ ਪਾਰਟੀ ਹੈ ਜਾਂ ਜੇ ਪੰਜਾਬ ਦੀ ਖੇਤਰੀ ਪਾਰਟੀ ਹੈ, ਉਹ ਅਕਾਲੀ ਦਲ ਹੈ। ਅਕਾਲੀ ਦਲ ਦਾ ਜਿਹੜਾ ਬੇਸ ਹੈ ਉਹ ਪੰਥਕ ਵੋਟ ਸ਼ੁਰੂ ਤੋਂ ਰਹੀ ਹੈਗੀ ਹੈ। ਪਰ ਖੋਰਾ ਕਿੱਥੇ ਲੱਗਦਾ ਰਿਹਾ? ਚਾਹੇ ਸਿਮਰਨਜੀਤ ਮਾਨ ਲਾ ਲਓ 89 ਦੇ ਵਿੱਚ ਉਹਨਾਂ ਵੱਲੋਂ ਲੱਗਿਆ ਹੈਗਾ, ਚਾਹੇ ਅੰਮ੍ਰਿਤਪਾਲ ਲਾ ਲਓ ਉਹਨਾਂ ਵੱਲੋਂ ਲੱਗਿਆ ਹੈਗਾ। ਪੰਜਾਬ ਦੇ ਵਿੱਚ ਕੀ ਹੈ ਜੀ, ਜਿਹੜੀ ਅਸੀਂ ਗੱਲ ਕਰ ਰਹੇ ਹਾਂ ਆਜ਼ਾਦ ਉਮੀਦਵਾਰਾਂ ਦੀ, ਪੰਜਾਬ ਨੂੰ ਹਮੇਸ਼ਾ ਤੀਜੇ ਜਿਹੜਾ ਬਦਲ ਹੈ ਉਹਦੀ ਹਮੇਸ਼ਾ ਹੀ ਕੋਈ ਨਾ ਕੋਈ ਉਹਨਾਂ ਨੂੰ ਸੰਭਾਵਨਾ ਰਹੀ ਹੈਗੀ ਹੈ। ਉਹ ਭਾਲਦੇ ਨੇ ਕੋਈ ਤੀਜਾ ਬਦਲ ਵੀ ਸਾਨੂੰ ਮਿਲੇ। ਤੁਸੀਂ ਗੱਲ ਕਰ ਲਓ, ਤੁਸੀਂ ਮਨਪ੍ਰੀਤ ਬਾਦਲ ਦੀ ਗੱਲ ਕਰ ਲਓ, ਉਹਨੇ ਆਪਣੀ ਪਾਰਟੀ ਬਣਾਈ, ਤੀਜਾ ਬਦਲ ਲੋਕਾਂ ਨੇ ਕੋਸ਼ਿਸ਼ ਕੀਤੀ, ਉਹਦੀ ਕੋਸ਼ਿਸ਼ ਕੀਤੀ ਤੇ ਕਾਂਗਰਸ ਹਾਰ ਗਈ। ਜਿੱਥੇ ਜਿੱਥੇ ਕਾਂਗਰਸ ਮਜ਼ਬੂਤ ਸੀ ਉੱਥੇ ਪੀਪੀਪੀ ਨੂੰ ਵੋਟ ਪੈ ਗਈ ਤੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਹੈ ਪੀਪੀਪੀ ਕਰਕੇ। ਤੇ ਫਿਰ ਆਮ ਆਦਮੀ ਪਾਰਟੀ ਦੀ ਐਂਟਰੀ ਹੁੰਦੀ ਹੈ, ਭਗਵੰਤ ਮਾਨ ਸਾਹਿਬ ਵੀ ਪੀਪੀਪੀ 'ਚ ਵੀ ਸੀ, ਫਿਰ ਆਮ ਆਦਮੀ ਪਾਰਟੀ ਦੀ ਐਂਟਰੀ ਹੁੰਦੀ ਹੈ। 17 ਦੇ ਵਿੱਚ ਵੀ ਲੋਕਾਂ ਨੇ ਕੋਸ਼ਿਸ਼ ਕੀਤੀ, ਜੋ ਕੁਝ ਸੀਟਾਂ 'ਤੇ ਉਹਨਾਂ ਨੂੰ ਫਾਇਦਾ ਵੀ ਹੋਇਆ, ਉਹ ਮੇਨ ਓਪੋਜੀਸ਼ਨ ਦੇ ਵਿੱਚ ਉਹ ਪਾਰਟੀ ਆ ਗਈ। ਫਿਰ 22 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਏਗੀ। ਲੋਕਾਂ ਨੂੰ ਸੰਤੁਸ਼ਟੀ ਨਹੀਂ ਹੋ ਰਹੀ, ਕਾਰਨ ਇਹੀ ਹੈ ਲੋਕ ਜਿਹੜੇ ਰਵਾਇਤੀ ਪਾਰਟੀਆਂ ਨੇ ਉਹਨਾਂ ਤੋਂ ਅੱਕ ਰਹੇ ਨੇ। ਲੋਕ ਕਹਿੰਦੇ ਨੇ ਅਸੀਂ ਬਾਦਲ ਵੀ ਵੇਖ ਲਏ, ਕਾਂਗਰਸੀ ਵੀ ਵੇਖ ਲਏ, ਅਸੀਂ ਆਪ ਵਾਲੇ ਵੀ ਵੇਖ ਲਏ। ਆਪ ਵਾਲੇ ਦਾ ਜਲੂਸ ਤੇ 2.5 ਸਾਲਾਂ ਦੇ ਵਿੱਚ ਨਿਕਲ ਗਿਆ। ਉਹਦਾ ਐਗਜ਼ਾਮਪਲ ਹੈ ਖਡੂਰ ਸਾਹਿਬ ਜਿਹੜੀ ਸੰਗਰੂਰ ਦੀ ਸੀਟ ਹੈ, ਉਹ ਸਿਮਰਨਜੀਤ ਮਾਨ ਨੂੰ ਬਾਈ ਇਲੈਕਸ਼ਨ ਦੇ ਵਿੱਚ ਜਿਤਾਇਆ। 3 ਮਹੀਨੇ ਬਾਅਦ ਇਲੈਕਸ਼ਨ ਸੀ, ਉਦੋਂ ਹੀ ਸਰਕਾਰ ਆਪਣੀ ਰਾਜਧਾਨੀ ਤੋਂ ਹਾਰ ਜਾਂਦੀ ਹੈ। ਤੇ ਜਿਹੜੀ ਫਰੀਦਕੋਟ ਸੀਟ ਦੀ ਗੱਲ ਕਰੀਏ, ਸਰਬਜੀਤ ਸਿੰਘ ਖਾਲਸਾ ਹੌਲੀ ਹੌਲੀ ਲੀਡ ਨੂੰ ਲੈ ਕੇ ਜਾ ਰਹੇ ਨੇ। ਜਿਹੜੀ ਅਸੀਂ ਗੱਲ ਕਰੀਏ, ਸਾਡੀ ਮਹਿਰਾਜ ਪਿੰਡ 'ਚ ਵੀ ਗੱਲ ਹੋਈ, 14-15 ਹਜ਼ਾਰ ਦੇ ਨੇੜੇ ਉਸ ਪਿੰਡ ਦੀ ਵੋਟ ਹੈ। ਉੱਥੇ ਕਹਿੰਦੇ ਆ ਜੀ 5000 ਜਿਹੜੀ ਵੋਟ ਹੈ ਉਹ ਸਰਬਜੀਤ ਸਿੰਘ ਨੂੰ ਪਏਗੀ ਪਏਗੀ। ਇਹਦਾ ਮਤਲਬ ਇਹ ਨਹੀਂ ਕਿਹਾ ਜਾ ਸਕਦਾ ਜਿੱਤਦਾ ਕੌਣ ਹੈ। ਹੋ ਸਕਦਾ ਕਰਮਜੀਤ ਅਨਮੋਲ ਵੀ ਜਿੱਤ ਜਾਣ, ਸਰਬਜੀਤ ਖਾਲਸਾ ਨੂੰ ਵੀ ਮਾਈਨਸ ਕਰਕੇ ਨਹੀਂ ਦੇਖਿਆ ਜਾ ਰਿਹਾ, ਉਹ ਵੀ ਜਿੱਤ ਸਕਦੇ ਨੇ। ਸ਼੍ਰੋਮਣੀ ਅਕਾਲੀ ਦਲ ਵੀ ਜਿੱਤ ਸਕਦਾ, ਕਾਂਗਰਸ ਵੀ ਜਿੱਤ ਸਕਦੀ ਹੈ। ਪਰ ਹੁਣ ਫਾਈਟ ਹੈ ਤ੍ਰਿਕੋਣੀ ਨਹੀਂ ਚਕੋਣੀ ਬਣ ਚੁੱਕੀ ਹੈ, ਜਿਹਦੇ ਕਰਕੇ ਫਰੀਦਕੋਟ ਸੀਟ ਜਿਹੜੀ ਕਲੀਅਰ ਮੰਨੀ ਜਾ ਰਹੀ ਸੀ ਕਰਮਜੀਤ ਅਨਮੋਲ ਦੇ ਹੱਕ 'ਚ, ਉਹ ਫਸ ਚੁੱਕੀ ਹੈ।
ਇਹੀ ਗੱਲ ਹੈ। ਸੰਗਰੂਰ ਦੇ ਵਿੱਚ ਤੁਹਾਨੂੰ ਕੀ ਲੱਗਦਾ, ਤੁਸੀਂ ਸੰਗਰੂਰ ਵੀ ਵਿਚਰ ਕੇ ਦੇਖਿਆ ਕਿ ਜਿਹੜੀ ਖਡੂਰ ਸਾਹਿਬ ਫਰੀਦਕੋਟ ਵਾਲੀ ਲਹਿਰ ਹੈ, ਹਵਾ ਹੈ, ਉਹ ਸੰਗਰੂਰ ਤੱਕ ਪਹੁੰਚੀ ਲੱਗਦੀ ਹੈ ਤੁਹਾਨੂੰ?
ਦੇਖੋ, ਕੁਛ ਕੁਛ ਪਿਛਲੇ 4-5 ਦਿਨਾਂ ਤੋਂ ਲੱਗਦਾ ਹੈਗਾ ਜੀ, ਥੋੜ੍ਹੀ ਜਿਹੀ ਪਹੁੰਚੀ ਹੈਗੀ ਹੈ। ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਜਿਵੇਂ ਅਸੀਂ ਖਡੂਰ ਸਾਹਿਬ ਸੀਟ ਮੰਨਦੇ ਹਾਂ ਵੀ ਉਹ ਹਵਾ ਕਾਫੀ ਅੱਗੇ ਲੰਘ ਚੁੱਕੀ ਹੈ। ਇੱਥੇ ਵੀ ਫਸਵਾਂ ਮੁਕਾਬਲਾ ਹੈ। ਸੁਖਪਾਲ ਸਿੰਘ ਖਹਿਰਾ ਨੇ, ਉਹਨਾਂ ਦੀ ਲੀਡ ਲੱਗ ਰਿਹਾ ਸੀ ਪਹਿਲੇ, ਉਹ ਅੱਗੇ ਚੱਲ ਰਹੇ ਨੇ। ਹਾਲਾਂਕਿ ਜਿਹੜੇ ਮੀਤ ਹੇਰ ਨੇ, ਸਰਕਾਰ ਦਾ ਪੂਰਾ ਜ਼ੋਰ ਲੱਗਾ ਹੋਇਆ ਹੈ। ਮੰਨਿਆ ਜਾ ਰਿਹਾ ਬਰਨਾਲੇ ਵਾਲੀ ਸਾਈਡ ਜਾਂ ਧੂਰੀ ਵਾਲੀ ਸਾਈਡ ਕਾਫੀ ਉਹ ਲੀਡ ਲੈ ਜਾਣਗੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਨੇ, ਜਿਹੜੇ ਮੀਤ ਹੇਰ ਨੇ। ਪਰ ਜਿਹੜੀ ਅਜੇ ਵੀ ਗੱਲ ਇੱਥੇ ਵੀ ਪੰਥਕ ਸੀਟ ਦੀ ਗੱਲ ਆ ਗਈ, ਇੱਥੇ ਪੰਥਕ ਜਿਹੜੀ ਵੋਟ ਹੈ ਉਹ ਬਹੁਤ ਪੈਂਦੀ ਹੈਗੀ ਹੈ, ਸਿੱਖ ਵੋਟ ਬਹੁਤ ਹੈਗੀ ਹੈ ਪਿੰਡਾਂ ਦੇ ਵਿੱਚ। ਬੀਜੇਪੀ ਜਿਹੜੀ ਹੈਗੀ ਹੈ ਸ਼ਹਿਰਾਂ 'ਚ ਤਾਂ ਪੈ ਜਾਏਗੀ, ਪਰ ਪਿੰਡਾਂ ਦੇ ਵਿੱਚ ਉਹਨਾਂ ਨੂੰ ਕੋਈ ਆਸ ਨਹੀਂ ਹੈਗੀ। ਤੇ ਜਿਹੜੀ ਗੱਲ ਕਰੀਏ ਅਸੀਂ, ਜਿਹੜੀ ਫਾਈਟ ਹੈ ਉਹ ਤ੍ਰਿਕੋਣੀ ਬਣੀ ਹੋਈ ਹੈ। ਤ੍ਰਿਕੋਣੀ ਕਿਵੇਂ ਬਣੀ ਹੋਈ ਹੈ? ਸਿਮਰਨਜੀਤ ਮਾਨ, ਸੁਖਪਾਲ ਸਿੰਘ ਖਹਿਰਾ ਤੇ ਮੀਤ ਹੇਅਰ। ਹੁਣ ਜਿਹੜੇ ਸੁਖਪਾਲ ਸਿੰਘ ਖਹਿਰਾ ਤੇ ਮੰਨਿਆ ਇਹ ਜਾ ਰਿਹਾ ਸੀ ਵੀ ਜਿਹੜੇ ਸੁਖਪਾਲ ਸਿੰਘ ਖਹਿਰਾ ਤੇ ਸਿਮਰਨਜੀਤ ਮਾਨ ਹੈ, ਇਹ ਦੋਨੋਂ ਪੰਥਕ ਵੋਟ ਨੂੰ ਟਾਰਗੇਟ ਕਰਕੇ ਚੱਲਦੇ ਨੇ, ਇਹਨਾਂ ਦੋਨਾਂ ਦੀ ਵੋਟ ਵੰਡੀ ਜਾਊਗੀ ਤੇ ਮੀਤ ਹੇਅਰ ਨੂੰ ਪੈ ਜਾਊਗੀ। ਪਰ ਇਹ ਵੀ ਇਹ ਕਹਿਣਾ ਆਸਾਨ ਨਹੀਂ ਹੈਗਾ, ਕਿਉਂਕਿ ਇੱਦਾਂ ਹੈਗਾ ਕਿ ਜਿਹੜੀ ਕਾਂਗਰਸ ਹੈ ਜਾਂ ਬੀਜੇਪੀ ਹੈ, ਸ਼ਹਿਰ ਦੇ ਵਿੱਚ ਕੁਛ ਨਾ ਕੁਛ ਵੋਟ ਲੈ ਜਾਂਦੀ ਹੈ, ਪਰ ਬੀਜੇਪੀ ਦਾ ਵੀ ਗ੍ਰਾਫ ਪਿਛਲੇ ਕੁਛ ਦਿਨਾਂ ਤੋਂ ਉੱਤੇ ਆਇਆ ਹੈਗਾ। ਹੁਣ ਡਿਪੈਂਡ ਇਹ ਕਰਦਾ ਹੈਗਾ ਕਿ ਜਿਹੜੇ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਆ, ਜਿਹਨੂੰ ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਨਹੀਂ ਦਿੱਤੀ, ਉਹ ਸਮਰਥਨ ਕਿਹਨੂੰ ਕਰਦਾ ਹੈਗਾ। ਕਦੀ ਗੱਲ ਕਰ ਦਿੰਦੇ ਜੀ ਸਿਮਰਨਜੀਤ ਮਾਨ ਨੂੰ ਸਮਰਥਨ ਦੇ ਦਿੱਤਾ, ਸੁਖਪਾਲ ਸਿੰਘ ਖਹਿਰਾ ਵੀ ਦਾਅਵਾ ਕਰਦੇ ਨੇ ਵੀ ਮੈਨੂੰ ਸਮਰਥਨ ਦੇ ਦਿੱਤਾ। ਹੁਣ ਜੇ ਗੱਲ ਕਰੀਏ ਕਿ ਇਹਨਾਂ ਦੇ ਸਮਰਥਨ ਦੇ ਨਾਲ ਕਿੰਨਾ ਕੁ ਫਾਇਦਾ ਕਿਹਨੂੰ ਹੋਏਗਾ, ਉਹ ਰਿਜ਼ਲਟ ਤੇ ਪਤਾ ਲੱਗੂਗਾ। ਪਰ ਇੱਥੇ ਵੀ ਤਿਕੋਣਾ ਮੁਕਾਬਲਾ ਬਣ ਚੁੱਕਿਆ ਹੈਗਾ। ਜਿਹੜੇ ਸੁਖਪਾਲ ਤੇ ਸਿਮਰਨਜੀਤ ਮਾਨ ਦੀ ਗੱਲ ਜ਼ਿਆਦਾ ਹੋ ਰਹੀ ਹੈ, ਮੀਤ ਹੇਅਰ ਦੀ ਹੋ ਰਹੀ ਹੈ, ਪਰ ਉਹ ਤਾਂ ਹੋ ਰਹੀ ਹੈ ਸਰਕਾਰ ਕਰਕੇ, ਮਾਈਨਸ ਕਰਕੇ ਉਹਨੂੰ ਵੀ ਨਹੀਂ ਦੇਖਿਆ ਜਾ ਰਿਹਾ। ਇਹ ਵੀ ਜਿਹੜੀ ਸੰਗਰੂਰ ਸੀਟ ਹੈ, ਇਹ ਵੀ ਫਸਦੀ ਹੋਈ ਦਿਖਾਈ ਦੇ ਰਹੀ ਹੈ। ਜਿਹੜਾ ਤਿਕੋਣਾ ਮੁਕਾਬਲਾ ਬਣ ਚੁੱਕਿਆ ਹੈਗਾ, ਇਸ ਤਿਕੋਣੇ ਮੁਕਾਬਲੇ ਦੇ ਵਿੱਚ ਜਿਹੜਾ ਲੀਡ ਦਾ ਜਾਂ ਜਿਹੜਾ ਜਿੱਤ ਦਾ ਜਿਹੜਾ ਅੰਤਰ ਹੋਏਗਾ, ਉਹ ਬੜਾ ਥੋੜ੍ਹਾ ਰਹਿਣ ਵਾਲਾ ਹੈ।
ਤਾਂ ਕੁੱਲ ਮਿਲਾ ਕੇ ਉਹ ਤਿੰਨ ਸੀਟਾਂ ਤੇ ਅਸੀਂ ਗੱਲ ਕੀਤੀ ਹੈ। ਤਾਂ ਬਾਈ ਹੋਰਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਨਾਲ ਜਿਹੜਾ ਤਿੰਨਾਂ ਸੀਟਾਂ ਦੇ ਉੱਤੇ, ਖਾਸ ਕਰਕੇ ਫਰੀਦਕੋਟ ਦੇ ਉੱਤੇ ਜਿਹੜਾ ਕਹਿ ਲਈਏ ਕਿ ਸਾਇਲੈਂਟਲੀ ਚੇਂਜ ਦੇਖਣ ਨੂੰ ਮਿਲਿਆ, ਚਾਹੇ ਉਹ ਸਰਬਜੀਤ ਸਿੰਘ ਦੀਆਂ ਇੰਟਰਵਿਊਜ਼ ਹੋਣ ਵਾਇਰਲ ਹੋਣ, ਉਹਨਾਂ ਦੇ ਕਲਿੱਪ ਵਾਇਰਲ ਹੋਣ, ਉਸ ਤੋਂ ਬਾਅਦ ਆਪ ਮੁਹਾਰੇ ਲੋਕ ਜਿਹੜੇ ਆ ਉਹਨਾਂ ਦੇ ਨਾਲ ਆਏ, ਜਿਸ ਤੋਂ ਬਾਅਦ ਜਿਹੜੇ ਐਂ ਲੱਗਦਾ ਸੀਗਾ ਕਿ ਕਰਮਜੀਤ ਅਨਮੋਲ ਦੀ ਕਸ਼ਤੀ ਤਾਂ ਕਿਨਾਰੇ ਤੇ ਪਹੁੰਚੀ ਹੈ, ਪਰ ਐਂ ਲੱਗਦਾ ਕਿ ਉਹ ਕਿਸੇ ਤੂਫਾਨ 'ਚ ਫਸਦੀ ਹੋਈ ਨਜ਼ਰ ਆਉਂਦੀ ਹੈ। ਸ਼ਾਇਦ ਕਿਨਾਰੇ ਲੱਗ ਜੇ, ਇਹ ਸਮਾਂ ਦੱਸੂਗਾ, ਫਰੀਦਕੋਟ ਦੇ ਲੋਕ ਦੱਸਣਗੇ। ਪਰ ਫਿਲਹਾਲ ਫਰੀਦਕੋਟ ਵਾਲੀ ਜਿਹੜੀ ਫਾਈਟ ਆ ਉਹ ਟਾਈਟ ਬਣ ਚੁੱਕੀ ਹੈ। ਖਡੂਰ ਸਾਹਿਬ 'ਚ ਇੱਕ ਕਲੀਅਰ ਐਂਡ ਕੱਟ ਜਿਹੜਾ ਨਜ਼ਰ ਆਉਂਦਾ ਐਜ, ਉਹ ਅੰਮ੍ਰਿਤਪਾਲ ਦੇ ਫੇਵਰ 'ਚ ਆਉਂਦਾ ਹੈ। ਹਾਲੇ 3-4 ਦਿਨ ਪਏ ਆ, ਕੀ ਪਤਾ ਜਿਹੜੇ ਉਹਨਾਂ ਦੇ ਖਿਲਾਫ ਲੜਨ ਵਾਲੇ ਲੋਕ ਨੇ ਉਹ ਕੀ ਕਰਦੇ ਨੇ, ਕੀ ਨਹੀਂ ਕਰਦੇ, ਉਹ ਵੀ ਇੱਕ ਮਸਲਾ ਆ। ਸੰਗਰੂਰ ਦੇ ਵਿੱਚ ਫਾਈਟ ਤਿਕੋਣੀ ਬਣ ਚੁੱਕੀ ਹੈ। ਕੁੱਲ ਮਿਲਾ ਕੇ ਦੇਖਿਆ ਜਾਵੇ ਇਹਨਾਂ ਤਿੰਨਾਂ ਸੀਟਾਂ ਦੇ ਉੱਤੇ ਇਸ ਸਮੇਂ ਹਰ ਕਿਸੇ ਦੀ ਨਜ਼ਰ ਹੈ ਅਤੇ ਇਹਨਾਂ ਦੇ ਜਿਹੜੇ ਨਤੀਜੇ ਨੇ ਉਹ 4 ਜੂਨ ਨੂੰ ਆਉਣਗੇ, ਉੱਥੇ ਜਾ ਕੇ ਸਾਰੀਆਂ ਸਥਿਤੀਆਂ ਆਖਿਰਕਾਰ ਸਪਸ਼ਟ ਹੋ ਜਾਣਗੀਆਂ।